ਅੱਜ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਆਪਾਂ ਹਰ ਸਾਲ ਜਿਹੜੇ ਬੱਚੇ ਫਸਟ ਆਉਂਦੇ ਆ, ਆਪਾਂ ਉਹਨਾਂ ਨੂੰ ਇੱਥੇ ਸਨਮਾਨ ਕਰਦੇ ਆ ਉਹਨਾਂ ਦਾ। ਤੇ ਅੱਜ ਸਾਡੇ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਪੂਨਮ ਸ਼ਰਮਾ ਜੀ, ਜਿਨ੍ਹਾਂ ਨੇ ਸਾਡੇ ਇਲਾਕੇ ਦਾ ਨਾਮ ਚਮਕਾਇਆ। ਡਾਕਟਰ ਸਾਹਿਬ, ਸਕੂਲ ਪੂਰੇ ਜ਼ਿਲ੍ਹੇ ਚੋਂ ਫਸਟ ਆਇਆ ਇਹਨਾਂ ਦਾ ਔਰ ਮੈਡਮ ਨੂੰ ਬੈਸਟ ਪ੍ਰਿੰਸੀਪਲ ਦਾ ਇੰਟਰਨੈਸ਼ਨਲ ਅਵਾਰਡ ਮਿਲਿਆ। ਔਰ ਮੇਰੀ ਸ਼ੁਰੂ ਤੋਂ ਇਹ ਰਹੀ ਹੈ ਕਿ ਅਸਲੀ ਗੁਰੂ ਜਿਹੜਾ ਹੈ, ਉਹ ਤੁਹਾਡਾ ਮਾਂ-ਪਿਓ ਜਾਂ ਟੀਚਰ ਹੋ ਸਕਦਾ ਹੈ। ਤੇ ਜੇ ਅਸੀਂ ਮਾਂ-ਪਿਓ ਔਰ ਟੀਚਰ ਦੀ ਇੱਜ਼ਤ ਕਰ ਲਈਏ, ਉਹਨਾਂ ਦਾ ਸਤਿਕਾਰ ਕਰ ਲਈਏ, ਤਾਂ ਮੇਰੇ ਖਿਆਲ ਸਾਨੂੰ ਕਿਸੇ ਮੰਦਰ, ਗੁਰਦੁਆਰੇ, ਮਸਜਿਦ ਜਾਣ ਦੀ ਲੋੜ ਨਹੀਂ ਹੈ। ਕਿਉਂ? ਕਿਉਂਕਿ ਉਹੀ ਅਸੀਸਾਂ ਇੰਨੀਆਂ ਦੇ ਦਿੰਦੇ ਨੇ। ਉਹ ਜਦੋਂ ਮੰਦਰ, ਗੁਰਦੁਆਰੇ, ਮਸਜਿਦ ਜਾਂਦੇ ਨੇ, ਉਹ ਸਾਡੇ ਲਈ ਉਹੀ ਇੰਨੀਆਂ ਅਰਦਾਸਾਂ ਕਰ ਦਿੰਦੇ ਨੇ ਕਿ ਸਾਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ। ਸੋ ਅੱਜ ਬਹੁਤ ਉੱਥੇ ਪੜ੍ਹਦੇ ਆ ਔਰ ਮੈਂ ਹੈਰਾਨ ਆ ਕਿ ਜਦੋਂ ਮੈਂ ਆਪਣੇ ਬੱਚਿਆਂ ਨੂੰ ਪੁੱਛਦਾ ਤਾਂ ਮੈਨੂੰ ਆ ਕੇ ਬੜੀ ਖੁਸ਼ੀ ਹੁੰਦੀ ਜਦੋਂ ਦੱਸਦੇ ਆ ਕਿ ਸਾਡੀ ਮੈਡਮ ਸਾਨੂੰ ਬਹੁਤ ਪਿਆਰ ਕਰਦੀ ਹੈ। ਇਹ ਚੀਜ਼ਾਂ ਤੁਹਾਨੂੰ ਗੋਡ ਗਿਫਟ ਮਿਲਦੀਆਂ ਨੇ। ਟੀਚਰ ਹੋਰ ਵੀ ਬਹੁਤ ਨੇ, ਪਰ ਦਿਲੋਂ ਮਨ ਲਾ ਕੇ ਕੰਮ ਕਰਕੇ ਉਹਨੂੰ ਅੱਗੇ ਲੈ ਕੇ ਜਾਣਾ, ਉਹਨੂੰ ਕਾਮਯਾਬ ਕਰਨਾ, ਇਹ ਬਹੁਤ ਘੱਟ ਲੋਕ ਹੁੰਦੇ ਨੇ। ਸੋ ਅੱਜ ਮੈਂ ਇੱਥੇ ਆਇਆ, ਇਹਨਾਂ ਦਾ ਸਵਾਗਤ ਕਰਦਾ ਔਰ ਮੈਂ ਡਾਕਟਰ ਸਾਹਿਬ ਔਰ ਸਾਡੇ ਸੰਤ ਸਮਾਜ ਨੂੰ ਕਹੂੰਗਾ ਕਿ ਆਓ ਆਪਾਂ ਮਿਲ ਕੇ ਪ੍ਰਿੰਸੀਪਲ ਸਾਹਿਬ ਦਾ ਸਨਮਾਨ ਕਰੀਏ, ਪ੍ਰਿੰਸੀਪਲ ਸਾਹਿਬ ਨੂੰ ਅੱਜ ਅਵਾਰਡ ਦਈਏ।
ਅਬਦੁਲ ਹਕ ਫਕੀਰ ਔਰ ਬਾਬਾ ਮਨਜੋਤ ਸਿੰਘ ਜੀ ਦਾ ਇੱਧਰਲੇ ਪਾਸੇ ਨੂੰ ਕਰ ਲਓ ਜੀ। ਤਕਰੀਬਨ ਪੰਜ ਸੱਤ ਜਿਹੜੇ ਕੈਮਰੇ ਉਹ ਲਾਈਵ ਕਰ ਰਹੇ ਨੇ ਸਾਡੇ ਅੱਜ ਦੇ ਇਸ ਸਾਲਾਨਾ ਜੋੜ ਮੇਲੇ ਤੇ ਭੰਡਾਰੇ ਨੂੰ। ਸੋ ਚੜ੍ਹਦੀ ਕਲਾ ਦਾ ਜੈਕਾਰਾ ਲਾਈਏ, ਬੋਲੇ ਸੋ ਨਿਹਾਲ।
ਮਹਿਸੂਸ ਕਰਦਾ ਹੈ ਕਿ ਮੇਰੇ ਖਿਆਲ ਜਿੰਨਾ ਸਿੱਖੀਜ਼ਮ ਬਾਰੇ ਡਾਕਟਰ ਸਾਹਿਬ ਬੋਲ ਸਕਦੇ ਆ ਜਾਂ ਸਿੱਖੀਜ਼ਮ ਬਾਰੇ ਡਾਕਟਰ ਸਾਹਿਬ ਦੱਸ ਸਕਦੇ ਆ, ਮੇਰੇ ਖਿਆਲ ਸਾਡੇ ਅੱਜ ਦੇ ਪ੍ਰਚਾਰਕ ਨਹੀਂ ਦੱਸ ਸਕਦੇ।
ਸੱਚ ਬੋਲਦੇ ਨੇ, ਡਟ ਕੇ ਬੋਲਦੇ ਨੇ ਔਰ ਬੜੀ ਤਮੰਨਾ ਸੀ ਨੇ, ਡਾਕਟਰ ਸਾਹਿਬ ਨੇ, ਪ੍ਰਿੰਸੀਪਲ ਸਾਹਿਬ ਨੇ, ਇਧਰ ਵੈਦ ਯੋਗੀਆ ਜੀ। ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਡਾਕਟਰ ਸਾਹਿਬ ਮੈਨੂੰ ਮਿਲਣ ਆਏ, ਅਸੀਂ ਵੈਸੇ ਹੀ ਗੱਲਾਂ ਕਰਦੇ ਸੀ ਕਿ ਜੀ ਗਰੀਬਾਂ ਦਾ ਆਪਾਂ ਭਲਾ ਕਰੀਏ। ਪਤਾ ਨਹੀਂ ਡਾਕਟਰ ਸਾਹਿਬ ਇਹਨਾਂ ਦੇ ਮਨ ਦੇ ਵਿੱਚ ਕੀ ਆਈ, ਮੈਨੂੰ ਨਹੀਂ ਪਤਾ। ਇਹਨਾਂ ਨੇ ਦੂਜੇ ਦਿਨ ਹੀ ਜਾ ਕੇ ਉੱਥੇ ਅਨਾਉਂਸ ਕਰਤਾ ਪ੍ਰੈਸ ਨੂੰ ਬੁਲਾ ਕੇ ਕਿ ਅੱਜ ਤੋਂ ਬਾਅਦ ਮੈਂ ਕੈਂਸਰ ਦੀ ਦਵਾਈ ਫ੍ਰੀ ਦਿਆ ਕਰਾਂਗਾ। ਔਰ ਡਾਕਟਰ ਸਾਹਿਬ ਦਿਨ ਦੇ ਵਿੱਚ ਦੋ ਸੌ ਬੰਦਿਆਂ ਨੂੰ, ਹਜ਼ਾਰ ਬੰਦੇ ਤੋਂ ਉੱਪਰ ਇੱਕ ਦਿਨ ਦਾ ਫ੍ਰੀ ਦਵਾਈ ਇਹ ਕੈਂਸਰ ਦੀ ਦੇ ਰਹੇ ਨੇ। ਔਰ ਮੈਂ ਬੜਾ ਖੁਸ਼ ਹੋਇਆ। ਸ਼ਾਇਦ ਸੰਗਤ ਨੂੰ ਪਤਾ ਡਾਕਟਰ ਸਾਹਿਬ, ਮੈਂ ਕਿਸੇ ਦੇ ਘਰ ਨਹੀਂ ਜਾਂਦਾ, ਮੈਨੂੰ ਅਠਾਈ ਸਾਲ ਹੋ ਗਏ। ਮੇਰੇ ਕੋਈ ਮਾਸੀ, ਤਾਈ, ਚਾਚੀ, ਭੂਆ, ਮਾਸੀ ਉਹ ਵੀ ਨਹੀਂ ਕਹਿ ਸਕਦੀ, ਕੋਈ ਸੰਗਤ ਨਹੀਂ ਕਹਿ ਸਕਦੀ ਕਿਸੇ ਦੇ ਮੈਂ ਗਿਆ, ਕਿਉਂਕਿ ਮੇਰੇ ਉਸਤਾਦ ਕਹਿੰਦੇ ਸੀ ਕਿ ਨਹੀਂ ਬਾਬਿਆਂ ਦਾ ਇਹ ਕੀ ਕੰਮ ਹੈ ਲੋਕਾਂ ਦੇ ਘਰਾਂ 'ਚ ਵੜਨਾ, ਖੂਹ ਕੋਲ ਆਉਂਦਾ ਪਿਆਸਾ, ਖੂਹ ਨਹੀਂ ਜਾਂਦਾ। ਤੇ ਬੜੇ ਸੰਗਤ ਕਹਿੰਦੀ ਹੈ, ਤਾਂ ਉਹਨਾਂ ਨੂੰ ਮੈਂ ਕਹਿੰਦਾ ਕੋਈ ਨਹੀਂ, ਤੁਸੀਂ ਰਲ ਕੇ ਸਾਰੇ ਮੁਹੱਲੇ ਵਾਲੇ ਜਾਂ ਪਿੰਡ ਵਾਲੇ ਕੋਈ ਸਮਾਗਮ ਕਰਾਓ, ਫਿਰ ਆਉਂਗਾ, ਧਾਰਮਿਕ ਸਮਾਗਮ ਕਰਾਓ, ਆਵਾਂਗੇ ਤੁਹਾਡੇ। ਤਾਂ ਮੈਂ ਵੈਦ ਜੀ ਕੋਲੇ ਗਿਆ ਤਾਂ ਬੜਾ ਆਨੰਦ ਆਇਆ ਔਰ ਇਹ ਦਿਲਾਂ ਨੂੰ ਮੇਲ ਹੁੰਦਾ। ਦੇਖੋ, ਜਿਹੜੇ ਇਹਨਾਂ ਦੇ ਉਸਤਾਦ ਸੀ, ਗੁਰੂ ਇਹਨਾਂ ਦੇ, ਅੱਜ ਤੋਂ ਮੇਰੇ ਖਿਆਲ ਵੀਹ ਸਾਲ ਪਹਿਲਾਂ ਉਹਨਾਂ ਨੇ ਇਹਨਾਂ ਨੂੰ ਭੇਜਿਆ ਕਿ ਜਾਓ ਬਾਬਾ ਜੀ ਨੂੰ ਮਿਲ ਕੇ ਆਓ। ਜਦੋਂ ਇਹਨਾਂ ਨੇ ਮੈਨੂੰ ਗੱਲ ਦੱਸੀ ਤਾਂ ਉਹ ਜਾ ਚੁੱਕੇ ਸੀ ਦੁਨੀਆ ਤੋਂ। ਤੇ ਬੜਾ ਮੇਰਾ ਮਨ ਕੀਤਾ ਕਿ ਯਾਰ ਕਿਉਂ ਨਾ ਮਿਲਿਆ ਜਾਵੇ।